Hello teachers, next social studies question. John Marshall ਨੇ ਇਸ ਵੱਡੇ ਇਸ਼ਨਾਨ ਘਰ ਨੂੰ ਇੱਕ ਅਦਭੁਤ ਇਮਾਰਤ ਕਿਹਾ। ਠੀਕ ਹੈ, ਜਿਹੜਾ ਵੱਡਾ ਇਸ਼ਨਾਨ ਘਰ ਮਿਲਿਆ ਸੀ ਨਾ, ਗ੍ਰੇਟ ਬਾਥ ਮੋਹਨਜੋਦੜੋ ਵਿੱਚ, ਤੇ ਇਸ ਤੋਂ ਬਾਅਦ ਇਸ ਦੇ ਉੱਤਰ ਦਿਸ਼ਾ ਵਿੱਚ ਕਮਰੇ ਬਣੇ ਹੋਏ ਸਨ, ਤਿੰਨ ਪਾਸੇ ਬਰਾਂਡੇ ਬਣੇ ਹੋਏ ਸਨ। ਇਸ ਦੇ ਤਲ ਵਿੱਚ ਪੱਕਾ ਫਰਸ਼ ਲੱਗਿਆ ਹੋਇਆ ਸੀਗਾ। ਠੀਕ ਹੈ, ਇਹ ਦਿਮਾਗ 'ਚ ਰੱਖ ਲੈਣੀਆਂ ਗੱਲਾਂ। ਇਸ ਦੇ ਕੋਲ ਇੱਕ ਖੂਹ ਵੀ ਸੀਗਾ। ਵੱਡੇ ਤਿਉਹਾਰਾਂ ਲਈ ਇਸ ਦੀ ਵਰਤੋਂ ਕੀਤੀ ਜਾਂਦੀ ਸੀਗੀ। ਅਗਲਾ ਹੈਗਾ ਕੁਐਸਚਨ, ਮੋਹਨਜੋਦੜੋ ਵਿੱਚ ਮਿਲਣ ਵਾਲੇ ਇਸ਼ਨਾਨ ਘਰ ਦਾ ਆਕਾਰ ਕੀ ਸੀਗਾ? ਇਹਦਾ ਆਕਾਰ ਕੀ ਸੀਗਾ ਮੋਹਨਜੋਦੜੋ 'ਚ ਜਿਹੜਾ ਮਿਲਿਆ ਸੀਗਾ? ਇਹਦੀ ਸੀਗੀ ਲੰਬਾਈ ਤੇਈ ਤੇਈ ਚੌੜਾਈ ਤੇ ਅੱਠ ਡੂੰਘਾਈ ਸੀਗੀ, ਉਨਤਾਲੀ ਪੁਆਇੰਟ ਤੇਈ ਪੁਆਇੰਟ ਅੱਠ, ਠੀਕ ਹੈ, ਜਿਹੜੀ ਬਣਦੀ ਹੈ। ਅੱਗੇ ਹੈ, ਮੋਹਨਜੋਦੜੋ ਸ਼ਹਿਰ ਦੀਆਂ ਕਿੰਨੀਆਂ ਤਹਿਆਂ ਮੰਨੀਆਂ ਜਾਂਦੀਆਂ? ਸੱਤ ਤਹਿਆਂ ਸੀਗੀਆਂ। ਮੋਹਨਜੋਦੜੋ ਸ਼ਹਿਰ ਦੀਆਂ ਕਿੰਨੀਆਂ ਤਹਿਆਂ ਮੰਨੀਆਂ ਜਾਂਦੀਆਂ? ਸੱਤ। ਹਾਥੀ ਦੇ ਕਪਾਲ ਖੰਡ ਕਿੱਥੇ ਮਿਲਦੇ ਹਨ? ਮੋਹਨਜੋਦੜੋ 'ਚੋਂ ਮਿਲਦੇ ਆ। ਹਾਥੀ ਦੇ ਕਪਾਲ ਖੰਡ ਜਿਹੜੇ ਮਿਲੇ ਸੀ ਨਾ, ਮੋਹਨਜੋਦੜੋ 'ਚੋਂ ਮਿਲਦੇ ਆ, ਮਿਲੇ ਸੀਗੇ। ਹੜੱਪਾ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਇਹ ਮਿੰਟ ਮਿੰਟ ਗੁਮਰੀ ਦੇ ਵਿੱਚ ਸੀਗਾ। ਠੀਕ ਆ, ਮਿੰਟੂ ਗੁਮਰੀ ਕਹਿੰਦੇ ਇਹਨੂੰ। ਹੜੱਪਾ ਕਿਸ ਨਦੀ ਦੇ ਤੱਟ ਉੱਤੇ ਸਥਿਤ ਹੈ? ਕਿੱਥੇ ਆ ਨਦੀ ਇਹ? ਰਾਵੀ ਨਦੀ ਤੇ ਆ। ਇਹ ਕੁਐਸਚਨ ਵੀ ਆਇਆ ਸੀਗਾ। ਹੜੱਪਾ ਕਿਸ ਨਦੀ ਦੇ ਤੱਟ ਤੇ ਸਥਿਤ ਹੈ? ਰਾਵੀ ਨਦੀ ਤੇ। ਮੋਹਨਜੋਦੜੋ ਕਿਸ ਨਦੀ ਦੇ ਤੱਟ ਉੱਪਰ ਸਥਿਤ ਹੈ? ਸਿੰਧ ਨਦੀ ਦੇ ਉੱਤੇ। ਠੀਕ ਹੈ। ਇੱਕ ਵਿਦੇਸ਼ੀ ਦੀ ਇੱਕ ਵਿਦੇਸ਼ੀ ਦੀ ਕਬਰਸਤਾਨ ਕਿੱਥੋਂ ਮਿਲਦੀ ਹੈ? ਇਹ ਕਿੱਥੋਂ ਮਿਲਦੀ ਹੈ? ਤਬੂਤ ਵਿੱਚ। ਇਹ ਇਹ ਮੋਹਨਜੋਦੜੋ ਚ ਮਿਲਦੀ ਹੈ। ਇੱਕ ਵਿਦੇਸ਼ੀ ਦੀ ਕਬਰ ਕਿੱਥੋਂ ਮਿਲਦੀ ਹੈ? ਇੱਕ ਮੋਹਨਜੋਦੜੋ ਵਿੱਚੋਂ ਮਿਲਦੀ ਹੈ। ਠੀਕ ਹੈ। ਅੱਗੇ ਹੈ ਨੈਕਸਟ, ਅੱਗੇ ਹੈ, ਮੋਹਨਜੋਦੜੋ ਦੀ ਖੋਜ ਕਦੋਂ ਕੀਤੀ ਗਈ? ਕਦੋਂ ਕੀਤੀ? ਉੱਨੀ ਸੌ ਬਾਈ ਚ ਕੀਤੀ ਸੀਗੀ ਮੋਹਨਜੋਦੜੋ ਦੀ ਖੋਜ। ਠੀਕ ਹੈ। ਅੱਗੇ ਹੈ, ਸ਼ਿੰਗਾਰ ਪੇਟੀਆਂ ਕਿੱਥੋਂ ਮਿਲਦੀਆਂ ਹਨ? ਸ਼ਿੰਗਾਰ ਪੇਟੀਆਂ ਹੜੱਪਾ 'ਚ ਮਿਲੀਆਂ ਸੀਗੀਆਂ। ਇਹ ਅੱਗੇ ਹੈ, ਹਨੂਮਾਨਗੜ੍ਹ, ਜਿਹਨੂੰ ਰਾਜਸਥਾਨ ਦੇ ਵਿੱਚ ਆ ਜਿਹੜਾ, ਜ਼ਿਲ੍ਹੇ ਵਿੱਚ ਕਿਹੜਾ ਸਥਾਨ ਸਥਿਤ ਹੈ? ਕਾਲੀ ਵੰਗਾ। ਕਾਲੇ ਰੰਗ ਦੀਆਂ ਵੰਗਾਂ ਮਿਲਦੀਆਂ ਸੀ ਉੱਥੇ, ਠੀਕ ਹੈ, ਉਹਨੂੰ ਕਾਲੀ ਵੰਗਾ ਕਿਹਾ ਆ। ਹਨੂਮਾਨਗੜ੍ਹ, ਇੱਥੇ ਕੁਐਸਚਨ ਆਉਂਦਾ ਹੁੰਦਾ ਇੱਥੇ, ਜਾਂ ਹਨੂਮਾਨਗੜ੍ਹ ਪੁੱਛਦੇ ਜਾਂ ਜੂਨਾਗੜ੍ਹ ਜਾਂ ਕੁਛ ਇਦਾਂ ਦਾ ਨਾ ਪੁੱਛਦੇ ਹੁੰਦੇ ਇੱਥੇ। ਜੇ ਇਹ ਇੱਕ ਇਹ ਵੀ ਪੁੱਛ ਲੈਂਦੇ ਫਿਰ ਕਿੱਥੇ ਹੈਗਾ ਇਹ, ਰਾਜਸਥਾਨ ਚੋਂ ਇੱਥੇ ਆਇਆ ਕੁਐਸਚਨ। ਕਿਸ ਜਗ੍ਹਾ ਤੇ ਚਿਕਿਤਸਾ ਸਰਜਰੀ ਦੇ ਨਿਸ਼ਾਨ ਮਿਲਦੇ ਹਨ? ਕਾਲੀ ਵੰਗਾ ਦੇ ਵਿੱਚ। ਹੜੱਪਾ ਵਿੱਚ ਮਿਲਣ ਵਾਲਾ ਵੱਡਾ ਗੋਦਾਮ ਦੀ ਲੰਬਾਈ ਚੌੜਾਈ ਕੀ ਹੈ? ਲੰਬਾਈ ਇੱਕ ਸੌ ਉਣਹੱਤਰ ਤੋਂ ਇੱਕ ਸੌ ਪੈਂਤੀ ਚੌੜਾਈ, ਇਹ ਲੰਬਾਈ ਇੱਕ ਸੌ ਉਣਹੱਤਰ ਤੇ ਇੱਕ ਸੌ ਪੈਂਤੀ ਹੈਗੀ ਚੌੜਾਈ।
ਅੱਗੇ ਹੈ, ਮੋਹਨਜੋਦੜੋ ਦੀਆਂ ਸੜਕਾਂ ਦੀ ਚੌੜਾਈ ਕਿੰਨੀ ਸੀਗੀ? ਇਹ ਸੀਗੀ ਤੇਰਾਂ ਤੋਂ ਤੇਤੀ, ਠੀਕ ਹੈ। ਅੱਗੇ, ਕਿਸ ਪੰਛੀ ਨੂੰ ਪਵਿੱਤਰ ਮੰਨ ਕੇ ਉਸ ਦੀ ਪੂਜਾ ਕੀਤੀ ਜਾਂਦੀ ਸੀ ਉੱਥੇ? ਕਬੂਤਰ ਨੂੰ। ਕਬੂਤਰ ਨੂੰ ਪਵਿੱਤਰ ਮੰਨਿਆ ਜਾਂਦਾ ਸੀ, ਉਹਦੀ ਪੂਜਾ ਕੀਤੀ ਜਾਂਦੀ ਸੀ। ਇਸ ਸੱਭਿਅਤਾ ਦਾ ਵਿਦੇਸ਼ੀ ਵਪਾਰ ਕਿਸ ਨਾਲ ਹੁੰਦਾ ਸੀਗਾ? ਇਸ ਸੱਭਿਅਤਾ ਦਾ ਨਾ ਜਿਹੜਾ ਵਿਦੇਸ਼ੀ ਵਪਾਰ ਅਫਗਾਨਿਸਤਾਨ, ਸੁਮੇਰ, ਮਿਸਰ, ਇਹਨਾਂ ਸਾਰਿਆਂ ਨਾਲ ਹੁੰਦਾ ਸੀਗਾ, ਠੀਕ ਹੈ। ਅੱਗੇ ਹੈ, ਭਾਰਤ ਤੋਂ ਬਾਹਰਲੇ ਦੇਸ਼ਾਂ ਵਿੱਚ ਕੀ ਭੇਜਿਆ ਜਾਂਦਾ ਸੀ ਵਪਾਰ ਰਾਹੀਂ? ਭਾਰਤ ਤੋਂ ਬਾਹਰਲੇ ਦੇਸ਼ਾਂ ਵਿੱਚ ਭੇਜਿਆ ਜਾਂਦਾ ਸੀ ਕੱਪੜਾ, ਮੋਤੀ, ਹਾਥੀ ਦੰਦ ਤੇ ਪਸ਼ੂ ਪੰਛੀ, ਠੀਕ ਹੈ। ਇਹ ਕੁਐਸਚਨ ਯਾਦ ਕਰ ਲਿਓ। ਭਾਰਤ ਤੋਂ ਜਿਹੜੇ ਬਾਹਰਲੇ ਦੇਸ਼ ਸੀਗੇ ਨਾ, ਇਹਨਾਂ ਨੂੰ ਕੱਪੜਾ, ਮੋਤੀ, ਹਾਥੀ ਦੰਦ ਤੇ ਪਸ਼ੂ ਪੰਛੀ ਭੇਜੇ ਜਾਂਦੇ ਸੀ। ਇੱਕ ਇਹ ਆਉਂਦਾ ਹੁੰਦਾ ਹੈ, ਇੱਕ ਇਹ ਆਉਂਦਾ ਹੁੰਦਾ, ਇੱਕ ਐਕਸਪੋਰਟ ਤੇ ਇੰਪੋਰਟ ਦਾ ਆਉਂਦਾ ਹੁੰਦਾ। ਹੜੱਪਿਆ ਸੱਭਿਅਤਾ ਦਾ ਸਭ ਤੋਂ ਹਰਮਨ ਪਿਆਰਾ ਧੰਦਾ ਕਿਹੜਾ ਸੀਗਾ? ਕਢਾਈ ਬੁਣਾਈ, ਠੀਕ ਹੈ। ਇਹ ਬਹੁਤ ਕਰਦੇ ਸੀ ਉੱਥੇ ਹੜੱਪਾ ਸੱਭਿਅਤਾ 'ਚ। ਮੋਹਨਜੋਦੜੋ ਵਿੱਚ ਮਿਲਣ ਵਾਲੀਆਂ ਮੋਹਰਾਂ ਦੀ ਗਿਣਤੀ ਕਿੰਨੀ ਸੀਗੀ? ਕਿੰਨੀ ਸੀ? ਬਾਰਾਂ ਸੌ ਮੋਹਰਾਂ ਮਿਲੀਆਂ ਸੀ ਹੜੱਪਾ ਮੋਹਨਜੋਦੜੋ ਦੀ ਜਦੋਂ ਖੁਦਾਈ ਹੋਈ ਸੀ ਨਾ, ਮੋਹਰਾਂ ਦੀ ਗਿਣਤੀ ਬਾਰਾਂ ਸੌ ਸੀਗੀ। ਅੱਗੇ ਹੈ, ਸਿੰਧੂ ਸੱਭਿਅਤਾ ਦੀ ਲਿਪੀ ਕਿਹੋ ਜਿਹੀ ਸੀ? ਕਿੱਦਾਂ ਦੀ ਸਿੰਧੂ ਸੱਭਿਅਤਾ ਦੀ ਲਿਪੀ? ਚਿੱਤਰਾਤਮਕ ਲਿਪੀ ਸੀਗੀ, ਚਿੱਤਰ ਸੀਗੀ ਉਹ, ਠੀਕ ਹੈ, ਇੱਕ ਤਰ੍ਹਾਂ ਦੇ ਚਿੱਤਰਾਤਮਕ ਲਿਪੀ ਸੀਗੀ ਉਹ। ਲੋਥਲ ਕਿਸ ਨਦੀ ਉੱਤੇ ਸਥਿਤ ਹੈ? ਲੋਥਲ ਇਨ ਇਹ ਛੱਡ ਦਿੱਤਾ। ਲੋਥਲ ਦਾ ਖੋਜਕਰਤਾ ਕੌਣ ਸੀ? ਰੰਗਨਾਥ ਰਾਣਾ, ਠੀਕ ਹੈ, ਉਹ ਵੀ ਮਿਲ ਜਾਊਗਾ ਕੁਐਸਚਨ। ਅੱਗੇ ਹੈ, ਇੱਕ ਵੱਡਾ ਗੋਦੀਵਾੜਾ ਜਾਂ ਕਹਿ ਲਓ ਬੰਦਰਗਾਹ ਕਿੱਥੋਂ ਮਿਲਦਾ ਹੈ? ਇੱਕ ਵੱਡਾ ਗੋਦੀਵਾੜਾ ਜਾਂ ਬੰਦਰਗਾਹ ਕਿੱਥੋਂ ਮਿਲਦਾ ਹੈ? ਲੋਥਲ ਤੋਂ, ਠੀਕ ਹੈ। ਇਹਦੇ ਬਾਰੇ ਹੋਰ ਵੀ ਆ ਜਾਣਕਾਰੀ ਕਿ ਮਣਕੇ ਬਣਾਉਣ ਦਾ ਕਾਰਖਾਨਾ ਸੀ ਇੱਥੇ ਲੋਥਲ 'ਚ। ਇੱਕ ਸੀ ਚਾਵਲ ਦੀ ਖੇਤੀ ਦਾ ਖੇਤੀ ਦੇ ਨਿਸ਼ਾਨ ਮਿਲੇ ਆ ਇੱਥੋਂ। ਇੱਕ ਫਾਰਮ ਫਾਰਸ ਦੀ ਇੱਕ ਮੋਹਰ ਮਿਲੀ ਆ, ਠੀਕ ਹੈ। ਅੱਗੇ ਘਰ ਦੇ ਦਰਵਾਜ਼ਿਆਂ ਦਾ ਮੁੱਖ ਸੜਕ ਉੱਪਰ ਖੁੱਲ੍ਹਦਾ ਖੁੱਲ੍ਹਣਾ ਤੇ ਸੂਚਨਾ ਬੋਰਡ ਪਾ ਪਾਲਿਸ਼ ਯੁਕਤ ਬੋਰਡ ਸੀ ਇਹਨਾਂ ਤੋਂ, ਠੀਕ ਹੈ। ਅੱਗੇ ਹੈਗਾ, ਗੁਜਰਾਤ ਜ਼ਿਲ੍ਹੇ ਵਿੱਚ ਸਥਿਤ ਹੈ। ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਧੋਲਾਵੀਰਾ, ਲੋਥਲ, ਠੀਕ ਹੈ। ਗੁਜਰਾਤ ਜ਼ਿਲ੍ਹੇ ਵਿੱਚ ਸਥਿਤ ਹੈ ਧੋਲਾਵੀਰਾ ਤੇ ਲੋਥਲ, ਠੀਕ ਹੈ। ਇਹ ਚੀਜ਼ਾਂ ਆ ਇਹ ਆ। ਅੱਗੇ ਹੈ, ਰਵਿੰਦਰ ਸਿੰਘ ਹੇਠ ਲਿਖਿਆਂ ਵਿੱਚੋਂ ਕਿਸ ਜਗ੍ਹਾ ਦੇ ਖੋਜਕਰਤਾ ਸਨ? ਰਵਿੰਦਰ ਸਿੰਘ ਨੇ ਧੋਲਾਵੀਰਾ ਦੀ ਖੋਜ ਕੀਤੀ ਸੀਗੀ, ਠੀਕ ਹੈ। ਅੱਗੇ ਹੈ, ਹੇਠ ਹੇਠਾਂ ਹੇਠ ਦਿੱਤੀਆਂ ਵਿੱਚੋਂ ਕਿਹੜੇ ਕਿਹੜਾ ਕਿਸੇ ਨਦੀ ਦੇ ਤੱਟ ਪਰ ਸਥਿਤ ਨਹੀਂ ਹੈ। ਕਿ ਧੋਲਾਵੀਰਾ ਜਿਹੜਾ ਕਿਸੇ ਨਦੀ ਦੇ ਤੱਟ ਤੇ ਸਥਿਤ ਨਹੀਂ ਹੈ, ਠੀਕ ਹੈ। ਅੱਗੇ ਹੈ, ਧੋਲਾਵੀਰਾ ਨੂੰ ਕਿੰਨੇ ਭਾਗਾਂ ਵਿੱਚ ਵੰਡਿਆ ਹੋਇਆ ਹੈ? ਤਿੰਨ ਭਾਗਾਂ 'ਚ ਵੰਡਿਆ ਧੋਲਾਵੀਰਾ ਨੂੰ, ਠੀਕ ਹੈ। ਅੱਗ ਵਿੱਚ ਪੱਕੀਆਂ ਇੱਟਾਂ ਨੂੰ ਹੜੱਪਾ ਸੱਭਿਅਤਾ ਦੇ ਸਮੇਂ ਕੀ ਕਹਿੰਦੇ ਸਨ? ਜਿਹੜੀਆਂ ਅੱਗ ਵਿੱਚ ਪੱਕੀਆਂ ਇੱਟਾਂ ਸੀਗੀਆਂ ਨਾ, ਉਹਨੂੰ ਹੜੱਪਾ ਸੱਭਿਅਤਾ ਦੇ ਵਿੱਚ ਟੈਰਾਕੋਟਾ ਕਹਿੰਦੇ ਸੀਗੇ, ਠੀਕ ਹੈ। ਅੱਗੇ ਹੈ, ਇਸ ਸੱਭਿਅਤਾ ਦੇ ਲੋਕ ਕਿਹੋ ਜਿਹੇ ਕੱਪੜੇ ਪਹਿਨਦੇ ਸਨ? ਕਿੱਦਾਂ ਦੇ ਕੱਪੜੇ ਪਹਿਨਦੇ ਸੀਗੇ? ਸੂਤੀ ਤੇ ਊਨੀ ਕੱਪੜੇ ਪਹਿਨਦੇ ਸੀ। ਇਹ ਕੁਐਸਚਨ ਯਾਦ ਰੱਖ ਲਿਓ, ਆ ਸਕਦਾ ਹੈ ਤੁਹਾਨੂੰ, ਠੀਕ ਹੈ। ਨੈਕਸਟ ਹੈ, ਹੜੱਪਾ ਸੱਭਿਅਤਾ ਦਾ ਸਥਾਨ ਸੰਘੋਲ ਕਿਸ ਜ਼ਿਲ੍ਹੇ ਵਿੱਚ ਮਿਲਦਾ ਹੈ? ਜਿਹੜਾ ਹੜੱਪਾ ਸੱਭਿਅਤਾ ਦਾ ਸਥਾਨ ਸੰਘੋਲ ਹੈ, ਕਿਸ ਜ਼ਿਲ੍ਹੇ 'ਚ ਮਿਲਦਾ? ਲੁਧਿਆਣੇ 'ਚ ਮਿਲਦਾ, ਠੀਕ ਹੈ। ਸੰਘੋਲ ਦੀ ਖੋਜ ਐਮ ਐਸ ਵਿਸਤ ਨੇ ਐਮ ਐਸ ਤਲਵਾਨ ਨੇ ਉੱਨੀ ਸੌ ਅਠਾਹਠ ਵਿੱਚ ਕੀਤੀ, ਠੀਕ ਹੈ, ਦੋਨਾਂ ਨੇ ਕੀਤੀ। ਇਹਦੇ ਵਿੱਚ ਸੱਤਰ ਰੋਹੀੜਾ ਕਿੱਥੇ, ਇਹ ਨਹੀਂ ਕੀਤੀ ਕਿ ਰੋਹੀੜਾ ਕਿੱਥੇ ਸਥਿਤ ਹੈ? ਰੋਹੀੜਾ ਪੰਜਾਬ 'ਚ ਆ, ਠੀਕ ਹੈ। ਅੱਗੇ ਹੈ, ਕੋਟਲਾ ਨਿਹੰਗ ਖਾਂ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਕੋਟਲਾ ਨਿਹੰਗ ਖਾਂ ਕਿੱਥੇ ਹੈ? ਰੋਪੜ ਦੇ ਵਿੱਚ, ਤੁਸੀਂ ਗਏ ਹੋਵੋਗੇ ਕਦੀ। ਸਿੰਧੂ ਘਾਟੀ ਸੱਭਿਅਤਾ ਸਥਾਨ ਬਣਾਵਾਲੀ ਕਿਸ ਰਾਜ ਵਿੱਚ ਸਥਿਤ ਹੈ? ਸਿੰਧੂ ਘਾਟੀ ਸੱਭਿਅਤਾ ਸਥਾਨ ਬਣਾਵਾਲੀ ਕਿਸ ਕਿਸ ਰਾਜ ਵਿੱਚ ਸਥਿਤ ਹੈ? ਹਰਿਆਣੇ ਦੇ ਵਿੱਚ, ਠੀਕ ਹੈ। ਕੋਟਲਾ ਨਿਹੰਗ ਖਾਂ ਦੀ ਖੋਜ ਵਾਈ ਡੀ ਸ਼ਰਮਾ ਅਤੇ ਯੋਗਦੱਤ ਸ਼ਰਮਾ ਨੇ ਕਦੋਂ ਕੀਤੀ ਸੀਗੀ? ਉੱਨੀ ਸੌ ਤਰਵੰਜਾ ਦੇ ਵਿੱਚ। ਉੱਨੀ ਸੌ ਤਰਵੰਜਾ 'ਚ ਪਤਾ ਲੱਗਾ ਕਿ ਇਹ ਰੋਪੜ ਜ਼ਿਲ੍ਹੇ ਦੇ ਵਿੱਚ ਕੋਟਲਾ ਨਿਹੰਗ ਖਾਂ ਦੇ ਵਿੱਚ ਜੋ ਜੋ ਹੈ ਨਾ ਉਹ ਕੀਤੀ ਖੋਜ। ਹੇਠ ਲਿਖਿਆਂ ਵਿੱਚੋਂ ਕਿਹੜਾ ਸਥਾਨ ਸਿੰਧੂ ਸੱਭਿਅਤਾ ਨਾਲ ਸੰਬੰਧਿਤ ਹੈ? ਇੱਕ ਰਾਖੀ ਗੜੀ, ਇੱਕ ਮਿਤਾਥਲ, ਕੁਨਾਲਾ, ਸੁਨੇਤ, ਠੀਕ ਹੈ। ਇਹ ਜਿਹੜੀਆਂ ਸਿੰਧੂ ਘਾਟੀ ਸੱਭਿਅਤਾ ਨਾਲ ਸੰਬੰਧਿਤ ਥਾਵਾਂ ਆ। ਖੇਡ ਸਟੇਡੀਅਮ ਦੇ ਅਵਸ਼ੇਸ਼ ਕਿੱਥੋਂ ਮਿਲੇ? ਖੇਡ ਸਟੇਡੀਅਮ ਦੇ ਅਵਸ਼ੇਸ਼ ਕਿੱਥੋਂ ਮਿਲੇ? ਧੋਲਾਵੀਰਾ ਚੋਂ, ਠੀਕ ਹੈ। ਨੈਕਸਟ ਹੈ, ਬਸ ਕਰੀਏ ਇੰਨੀ, ਇੱਕ ਦੋ ਕੁਐਸਚਨ ਹੋਰ ਕਰ ਲੈਣੇ। ਬਿੱਲੀ ਦੇ ਪਿੱਛਾ ਕਰਦੇ ਹੋਏ ਕੁੱਤੇ ਦੇ ਨਿਸ਼ਾਨ ਕਿਸ ਜਗ੍ਹਾ ਤੋਂ ਮਿਲੇ? ਇਹ ਮਿਲੇ ਚੋ ਚੋਨ ਹੁੰਦੜੋ ਚ ਚੋਹੰਦੜੋ ਚ, ਠੀਕ ਹੈ। ਗੁਜਰਾਤ ਵਿੱਚ ਸਥਿਤ ਸੁਰਕੋਟ ਕੋਟਦਾ ਦਾ ਜਿਸ ਦੀ ਖੋਜ ਨੇ ਉੱਨੀ ਸੌ ਚੌਂਹਠ ਵਿੱਚ ਕੀਤੀ ਗਈ ਸੀ। ਇਹ ਜਗ੍ਹਾ ਤੋਂ ਹੱਡੀਆਂ ਮਿਲੀਆਂ ਸਨ, ਠੀਕ ਹੈ। ਹੱਡੀਆਂ ਮਿਲੀਆਂ ਸਨ, ਕਿਹਦੀਆਂ ਮਿਲੀਆਂ ਸੀ? ਘੋੜੇ ਦੇ ਪਿੰਜਰ ਮਿਲੇ ਸੀਗੇ ਗੁਜਰਾਤ ਦੇ ਸੁਰਕੋਟਲਾ, ਠੀਕ ਹੈ। ਜਦੋਂ ਹੱਡੀਆਂ ਮਿਲੀਆਂ ਤਾਂ ਫਿਰ ਦੇਖਿਆ ਵੀ ਕਿਹਦੀਆਂ ਸੀਗੀਆਂ, ਤਾਂ ਇਹ ਘੋੜੇ ਦੇ ਪਿੰਜਰ ਸੀਗੇ। ਅੱਗੇ ਉੱਨੀ ਸੌ ਅਠਵੰਜਾ ਵਿੱਚ ਉੱਤਰ ਪ੍ਰਦੇਸ਼ ਦੇ ਮੇਰਠ ਜ਼ਿਲ੍ਹੇ ਵਿੱਚ ਹੜੱਪਾ ਸੱਭਿਅਤਾ ਦੇ ਕਿਸ ਸਥਾਨ ਦੀ ਖੋਜ ਕੀਤੀ ਗਈ ਸੀਗੀ? ਆਲਮਗੀਰ ਦੀ, ਠੀਕ ਹੈ। ਇਹ ਤੁਹਾਡੇ ਹੋ ਗਿਆ ਕੁਐਸਚਨ। ਨੈਕਸਟ ਅਗਲੀ ਵੀਡੀਓ 'ਚ।